ਜਨਾਬ ਉਸ ਤਰ੍ਹਾਂ ਗਿਆ ਤੇ ਆਪਾਂ।
ਇਹਨੇ ਨਾ ਪਹਿਲੋਂ ਖਲੋ ਜਾ, ਪਹਿਲੋਂ ਜਾਮ ਲੱਗਾ ਆ, ਟੀ-ਸ਼ਰਟ ਇਹਨੇ ਮੇਰੀ ਪਾੜੀ ਖਿੱਚ ਕੇ ਆਉਂਦਾ ਮੇਰੇ ਚਪੇੜ ਮਾਰੀ ਇਹਨੇ। ਆ ਮੂੰਹ ਦਾ ਨਿਸ਼ਾਨ ਬਣਾਇਆ ਜਿਹੜੀ ਚਪੇੜ ਮਾਰੀ। ਆਹੋ, ਆ ਮੇਰੀ ਤੈਨੂੰ ਵੀਡੀਓ ਭੇਜ ਲੱਗਾ ਮੇਰੀ। ਆਹੋ, ਇਹ ਗਾੜੀਆਂ ਧਮਕੀਆਂ ਲਾਉਂਦਾ ਮੈਨੂੰ, ਗਾੜੀਆਂ ਗਾੜੀਆਂ ਕਹਿੰਦਾ ਬੱਸ ਅੱਡੇ ਰਹਿਣਾ ਕਿ ਨਹੀਂ ਰਹਿਣਾ।
ਸੁਖਰਾਜ ਸਿੰਘ।
ਤਾਂ ਕਿਹੜੀ ਜਗ੍ਹਾ ਹੈ?
ਇਹ ਆਪਣਾ ਸੰਗਮ ਫਿਲਮ ਚੌਂਕ ਸ਼ਰੀਫ।
ਕੀ ਤਾਂ ਤੁਹਾਡੇ ਇੱਕ ਆਟੋ ਜਿਹੜਾ ਚਾਲਕ ਸੀ, ਜਿਹੜਾ ਕਿ ਪੁਲਿਸ ਵਾਲੇ ਕਹਿੰਦੇ ਥੱਪੜ ਮਾਰਿਆ, ਉਹਦਾ ਕਹਿਣਾ ਹੈ, ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਸਵਾਰੀਆਂ ਲਾਉਣ ਦੇ ਸਰ ਉਹਨਾਂ ਸਵਾਰੀਆਂ ਲਾਉਣ ਤੇ ਆਏ, ਇਹਨਾਂ ਪੁੱਛਿਆ ਗਿੱਛਿਆ ਨਹੀਂ, ਆਪ ਡਿਊਟੀ ਤੋਂ ਲੇਟ ਆਏ ਆ, ਗਿਆਰਾਂ ਵਜੇ ਆਏ ਆ। ਆ ਕੇ ਉਹਨੂੰ ਫੜ ਕੇ ਗਲੋਂ ਧੂ ਕੇ ਆਲੇ ਦੁਆਲੇ ਟੈਂਪੂ ਦੇ ਤੇ ਲਿਆ ਕੇ ਚਪੇੜਾਂ ਮਾਰਨ ਦਾ ਪਿਆ। ਫਿਰ ਅਸੀਂ ਕਿਹਾ, ਸਰ ਦੱਸੋ ਗੱਲ ਕੀ ਆ, ਕਿਉਂ ਮਾਰੀਆਂ ਵਾ? ਕੁਛ ਨਹੀਂ ਬੋਲੇ, ਸਾਨੂੰ ਵੀ ਧੱਕੇ ਧੁੱਕੇ ਮਾਰੇ, ਚਲੋ ਭਰਾਓ, ਚਲੋ ਭਰਾਓ, ਇਹ ਕੀਤਾ ਵਾ ਤੇ ਕੋਈ ਬੋਲਿਆ ਨਹੀਂ ਕੋਈ ਗੱਲ।
ਕਾਰਨ ਕੀ?
ਕਾਰਨ ਕੁਝ ਵੀ ਨਹੀਂ, ਕੀ ਪਤਾ ਕਹਿ ਸਾਡੇ ਡਿਊਟੀ ਤੋਂ ਲੇਟ ਆਏ, ਘਰੋਂ ਭਾਵੇਂ ਲੜ ਕੇ ਆਏ ਆ ਤੇ ਪਤਾ ਨਹੀਂ ਲੱਗਾ। ਇਹ ਗੱਲਬਾਤ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਰੇ ਇਹੋ ਕਰਦੇ ਆ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੇ ਜੋ ਸਾਡੀ ਗਲਤੀ ਆ ਉਹ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਦੇ ਬਣਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਤੇਰਾ?
ਨਾਮ ਮੇਰਾ ਵਿਸ਼ਨੂੰ ਸਿੰਘ ਜੀ।
ਹਾਂ, ਕੀ ਕੰਮ ਕਰਦੇ ਹੋ?
ਆਟੋ ਦਾ ਜੀ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਕੀ ਆ ਵੀ ਮੈਂ ਸਵਾਰੀ ਲਾਉਣ ਡਿਆ ਜੀ ਮਗਰੋਂ, ਠੀਕ ਹੈ ਜੀ, ਇਹਨੇ ਨਹੀਂ ਦੇਖਿਆ, ਆਉਂਦਿਆਂ ਮੇਰੇ ਚਪੇੜਾਂ ਮਾਰਨ ਡਿਆ ਪਿਆ। ਮੈਂ ਕਿਹਾ ਮੇਰੀ ਵਜ੍ਹਾ ਦੱਸ, ਜੇ ਮੇਰੀ ਗੱਡੀ ਦੇ ਨੰਬਰ ਨਹੀਂ ਲਿਖਿਆ ਤੂੰ ਮੈਨੂੰ ਦੱਸ, ਨੰਬਰ ਮੇਰਾ ਗੱਡੀ ਦੇ ਮਗਰ ਲਿਖਿਆ। ਇਹਨੇ ਅੱਗੋਂ ਵੇਖ ਕੇ ਵਿੱਚ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਮਗਰ ਨਹੀਂ ਵੇਖਿਆ ਇਹਨੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਅੱਜ ਸ਼ਰੀਫਪੁਰਾ ਚੌਂਕ।
ਤੇ ਕੌਣ ਆਇਆ ਸੀ ਬਾਹਰ?
ਆ ਦਲਜੀਤ ਸਿੰਘ ਐਸਆਈ।
ਪਹਿਲਾਂ ਵੀ ਇੱਥੇ ਹੀ ਖੜਦੇ ਤੁਸੀਂ?
ਪਹਿਲਾਂ ਵੀ ਇੱਥੇ ਖੜਦੇ ਸੀ।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇੱਥੇ ਭਾਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ।
ਠੀਕ ਹੈ, ਪਹਿਲਾਂ ਤਾਂ ਕੋਈ ਗੱਲਬਾਤ ਹੋਈ ਕਦੀ?
ਪਹਿਲਾਂ ਗੱਲਬਾਤ ਹੋਈ ਆ, ਜਿਨ੍ਹਾਂ ਨਾਲ ਹੁੰਦੀਆਂ ਰਹੀਆਂ ਉਹਨਾਂ ਦੇ ਵਰਖਲਾਫ ਹੀ ਹੁੰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਆਇਆ ਵਾ ਪਹਿਲੀ ਵਾਰੀ ਸਾਡੇ ਤੇ, ਇਹਨੇ ਚਪੇੜਾਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ।
ਕਿਸੇ ਨੇ ਮਨਾ ਨਹੀਂ ਕੀਤੀ? ਮਨਾ ਨਹੀਂ ਕੀਤਾ?
ਆ ਚਪੇੜ ਹੈ।
ਕਾਰਨ ਨਹੀਂ ਪਤਾ ਲੱਗਾ ਕਿੱਥੇ ਲਿਖਿਆ ਉਹਨਾਂ ਨੇ?
ਕਾਰਨ ਨਹੀਂ ਇਹਨੇ ਪੁੱਛਿਆ ਮੈਨੂੰ।
ਤੁਸੀਂ ਨਹੀਂ ਕਾਰਨ ਪੁੱਛੇ ਵੀ ਕਿਉਂ ਮਾਰ ਰਹੇ?
ਮੈਂ ਪੁੱਛਿਆ ਇਹਨੂੰ, ਮੈਂ ਕਿਹਾ ਮੇਰੀ ਵਜ੍ਹਾ ਦੱਸ, ਕਹਿੰਦਾ ਤੂੰ ਨੰਬਰ ਨਹੀਂ ਲਿਖਿਆ। ਮੈਂ ਕਿਹਾ ਨੰਬਰ ਮੇਰਾ ਮਗਰ ਲਿਖਿਆ, ਅੱਗੋਂ ਨਿਆਣਿਆਂ ਨੇ ਪਾੜਤਾ ਗੱਡੀਆਂ, ਮੈਂ ਕੰਮ ਕਰਾਉਣ ਡਿਆ।
ਪਰ ਨਹੀਂ ਚਲਾਨ ਕਰਕੇ ਲੱਗਦਾ ਕਿ ਨੰਬਰ ਨਾ ਦਿਖਣ ਕਰਕੇ ਚਪੇੜਾਂ ਮਾਰੀ ਗਈ।
ਠੀਕ ਹੈ। ਹਾਂਜੀ, ਮੰਨ ਲਓ ਜੇ ਅਸੀਂ ਨੰਬਰ ਨਹੀਂ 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 ਲਿਖੇ, ਸਰਕਾਰੀ ਨੰਬਰ ਕਾਹਦੇ ਹੱਥ ਤੇ ਲਿਖੇ ਆ? ਸਰਕਾਰੀ ਨੰਬਰ ਅਸੀਂ ਐਸਐਸਪੀ ਨੇ ਲਿਖੇ ਆ, ਉਹ ਕਾਹਦੇ ਹੱਥ ਤੇ ਦਿੱਤੇ ਆ?
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਦੀ ਵਰਦੀ ਲੱਥੀ ਜਾਵੇ, ਹੋਰ ਸਾਡੀ ਮੰਗ ਕੋਈ ਨਹੀਂ।
ਕਾਰਵਾਈ ਹੋਈ ਜਾਵੇ। ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਐਸਆਈ ਦਲਜੀਤ ਸਿੰਘ ਜੀ।
ਆਟੋ ਚਾਲਕਾਂ ਨੇ ਕਿਹਾ ਕਿ ਤੁਸੀਂ ਉਹਨਾਂ ਨਾਲ ਕੋਈ ਬਦਤਮੀਜ਼ੀ ਕਰ
ਕੋਈ ਸਰ ਬਦਤਮੀਜ਼ੀ ਨਹੀਂ ਕੀਤੀ। ਇਹਨਾਂ ਨੇ ਲਾਈਨ ਤੋਂ ਬਾਹਰ ਆਟੋ ਲਾਏ ਸੀ। ਇਹਦੇ ਆਟੋ ਦਾ ਅੱਗੇ ਨੰਬਰ, ਪਿੱਛੇ ਨੰਬਰ, ਕੋਈ ਨੰਬਰ ਨਹੀਂ ਹੈਗਾ। ਮੈਂ ਆਨਲਾਈਨ ਚਲਾਨ ਭਰਨ ਲੱਗਾ ਸੀ ਦਾ ਜੋ ਨਹੀਂ ਆਇਆ, ਮੈਂ ਇਹਨੂੰ ਖਿੱਚੀ ਪੋਲੇ ਗਾਂਹ ਗਿਆ ਵੀ ਆਟੋ ਗਾਂਹ ਕਰ ਲਾ ਪੁੱਤ। ਇਹਨੇ ਉਹ ਤੋਂ ਮੁੱਦਾ ਬਣਾ ਲਿਆ ਵੀ ਚਪੇੜ ਮਾਰੀ ਮੇਰੇ। ਕੋਈ ਬਦਤਮੀਜ਼ੀ ਨਹੀਂ ਕੀਤੀ। ਆਪਣਾ ਰੋਟੀ ਪਾਣੀ ਕੌਣ ਕਮਾਉਣ ਅਸੀਂ ਕਿਹਨੂੰ ਮਰਦਨ ਕਰਦੇ ਜੀ। ਸਿਰਫ ਟ੍ਰੈਫਿਕ ਜਾਮ ਨਾ ਕਰਨ ਜੀ, ਇਹ ਬੇਨਤੀ ਇਹਨਾਂ ਨੂੰ ਕਰਦੇ ਜੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਡਿਊਟੀ ਤੇ ਲੇਟ ਆ ਗਏ ਹੋ, ਕੀ ਲੱਗਦਾ ਕਿ ਉਹਨਾਂ ਦਾ ਕੋਈ
ਨਹੀਂ ਜੀ, ਡਿਊਟੀ ਸਾਡੀ ਰੋਜ਼ ਰੋਜ਼ ਚੇਂਜ। ਮੈਂ ਛੁੱਟੀ ਕੱਢ ਕੇ ਅੱਜ ਆਇਆ ਜੀ। ਅੱਜ ਹੀ ਡਿਊਟੀ ਲੱਗੀ ਆ ਤੇ ਜੋ ਡਿਊਟੀ ਲੱਗੀ ਆ ਤੇ ਨੌਵੇਂ ਡਿਊਟੀ ਦੇ ਪਰ ਆਈਟਮ ਮੈਂ ਉਹ ਪਹੁੰਚ ਗਿਆ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.